ਇਹ ਖੜ੍ਹਾ ਜੀ ਆਪਣਾ ਸ਼ਿਪ ਜਿਹਦੇ ਵਿੱਚ ਆਪਾਂ ਜਾਣਾ, ਗ੍ਰੀਨ ਓਸੀਨ। ਬਹੁਤ ਡੂੰਘੇ ਸਮੁੰਦਰ ਦੇ ਵਿੱਚ ਆਪਾਂ ਆ ਗਏ ਯਾਰ, ਨੇੜੇ ਤੇੜੇ ਕੋਈ ਵੀ ਆਈਲੈਂਡ ਨਹੀਂ ਦਿਖ ਰਿਹਾ ਆਪਾਂ ਨੂੰ। ਜਿੱਧਰ ਮਰਜ਼ੀ ਨਿਗਾਹ ਮਾਰੋ, ਪਾਣੀ ਪਾਣੀ ਆ। ਮੈਂ ਕਿਹਾ ਤੁਹਾਨੂੰ ਆਪਾਂ ਸ਼ਿਪ ਦੇ ਅੰਦਰ ਗੇੜਾ ਕਢਾ ਦਈਏ। ਆਹ ਦੇਖੋ, ਸਾਰੀ ਇਕਨੋਮੀ ਕਲਾਸ ਖਾਲੀ ਪਈ ਆ। ਮੈਂ ਭਾਈ ਬਸ ਪ੍ਰੀਮੀਅਮ ਦੇ ਵਿੱਚ ਐਵੇਂ ਆ ਵੀ ਤੁਹਾਨੂੰ ਸਾਈਡ ਤੋਂ ਨਾ ਵਿਊ ਦੇਖਣ ਨੂੰ ਮਿਲ ਜੂਗਾ ਸਮੁੰਦਰ ਦਾ। ਇੱਕ ਸਿਕਨੈਸ ਵੀ ਹੋ ਸਕਦੀ ਆ, ਜਿਵੇਂ ਆਪਾਂ ਹਾਈ ਐਲਟੀਟਿਊਡ ਤੋਂ ਬਿਮਾਰ ਹੋ ਜਾਂਦੇ ਆ, ਤਾਂ ਜ਼ਿਆਦਾ ਡੂੰਘੇ ਸਮੁੰਦਰ ਦੇ ਵਿੱਚ ਸਫ਼ਰ ਕਰਨ ਨਾਲ ਵੀ ਤੁਹਾਨੂੰ ਮਤਲਬ ਸਿਰ ਦੁਖਣ ਲੱਗ ਸਕਦਾ, ਚੱਕਰ ਆਉਣ ਲੱਗ ਸਕਦੇ ਨੇ। ਚੀਜ਼ ਹੁੰਦੀਆਂ ਨੇ, ਉੱਥੇ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ। ਜੇ ਤੁਹਾਡੇ ਟਾਂਕੇ ਟੂੰਕੇ ਲੱਗੇ ਨੇ, ਉਹ ਟਾਂਕੇ ਪ੍ਰੈਸ਼ਰ ਦੇ ਨਾਲ ਉਖੜ ਵੀ ਸਕਦੇ ਨੇ। ਤੇ ਉਹ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਜਦੋਂ ਕਰਨ ਆਓਗੇ ਐਕਟੀਵਿਟੀਜ਼। ਹਾਡੋ ਜੈਟੀ।
आते वक्त देखिए, आपको 150 बोलेंगे, बाहर का बोलेंगे।
अच्छा जी।
आप जब मुझे याद करेंगे बराबर।
ਚਲੋ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਘੁੰਮ ਰਹੇ ਹਾਂ ਜੀ ਅੰਡੇਮਾਨ, ਰਾਜਧਾਨੀ Port Blair. ਗੁਰੂ ਘਰ ਦੇ ਵਿੱਚੋਂ ਕਮਰਾ ਖਾਲੀ ਕਰਕੇ 100 ਰੁਪਈਆਂ ਦਾ ਆਟੋ ਫੜ ਕੇ ਅਸੀਂ ਆ ਗਏ ਹਾਂ ਜੀ ਹਾਡੋ ਜੈਟੀ। ਹਾਡੋ ਜੈਟੀ ਇੱਥੇ ਜਗ੍ਹਾ ਦਾ ਨਾਮ ਆ। ਉਹਦੇ ਤਿੰਨ ਗੇਟ ਨੇ। 3 ਨੰਬਰ ਗੇਟ ਤੋਂ ਆਪਣੀ ਸ਼ਿਪ ਜਾਣੀ ਆ। ਸ਼ਿਪ ਜਾਣੀ ਆ ਜੀ ਹੈਵਲੌਕ ਆਈਲੈਂਡ ਤੇ, ਜਿਹਦਾ ਨਵਾਂ ਨਾਮ ਹੈਗਾ ਜੀ ਸਵਰਾਜ ਆਈਲੈਂਡ। ਹੈਵਲੌਕ ਆਈਲੈਂਡ ਤੇ ਘੁੰਮਾਂਗੇ ਆਪਾਂ। ਪਿਛਲੇ 2-3 ਦਿਨ ਆਪਾਂ Port Blair ਦੇ ਵਿੱਚ ਘੁੰਮੇ ਆ। ਇਹ ਵੀ ਵੈਸੇ ਇੱਕ ਆਈਲੈਂਡ ਹੀ ਆ, ਪਰ ਇੱਕ ਆਈਲੈਂਡ ਤੋਂ ਦੂਜੇ ਆਈਲੈਂਡ ਤੇ ਜਾਣ ਵਾਸਤੇ ਤੁਹਾਨੂੰ ਸ਼ਿਪ ਲੈਣੀ ਪੈਂਦੀ ਆ ਜਾਂ ਫਿਰ ਹੈਲੀਕਾਪਟਰ ਜਾਂਦਾ। ਹੈਲੀਕਾਪਟਰ ਦੀ ਬੁਕਿੰਗ ਬਹੁਤ ਲੇਟ ਮਿਲਦੀ ਆ ਤੇ ਸ਼ਿਪ ਦੀ ਬੁਕਿੰਗ ਤੁਹਾਨੂੰ 2 ਦਿਨ ਪਹਿਲਾਂ ਕਰਾਓਗੇ ਤਾਂ ਸਰਕਾਰੀ ਸ਼ਿਪ ਮਿਲ ਜੂਗੀ। ਜੇ ਖੜ੍ਹੇ ਪੈਰ ਤੁਸੀਂ ਸ਼ਿਪ ਲੈਣੀ ਹੈ, ਫਿਰ ਤੁਹਾਨੂੰ ਪ੍ਰਾਈਵੇਟ ਕਰਾਉਣੀ ਪੈਂਦੀ ਆ। ਮੈਂ ਖੜ੍ਹੇ ਪੈਰ ਬੁਕਿੰਗ ਕਰਵਾਈ ਆ, ਕਿਉਂਕਿ ਪਹਿਲਾਂ ਮੇਰੀ ਆਈਟਨਰੀ ਮੈਨੂੰ ਪਤਾ ਨਹੀਂ ਸੀ ਵੀ ਕੱਲ੍ਹ ਨੂੰ ਮੈਂ ਕੀ ਕਰਨਾ। ਫਿਰ ਸ਼ਾਮ ਨੂੰ ਬਹਿ ਕੇ ਮਾੜਾ ਜਿਹਾ ਮੈਂ ਦੇਖਿਆ ਵੀ ਟਿਕਟ ਕਿੱਥੋਂ ਬੁੱਕ ਹੋਣੀ ਆ। ਫਿਰ ਪਤਾ ਲੱਗਿਆ ਵੀ 2 ਦਿਨ ਪਹਿਲਾਂ ਸਰਕਾਰੀ ਬੁਕਿੰਗ ਹੁੰਦੀ ਆ। ਫਿਰ 2 ਦਿਨ ਮੇਰੇ ਕੋਲ ਹੈ ਨਹੀਂ ਸੀ ਵੇਟ ਕਰਨ ਵਾਸਤੇ, ਫਿਰ ਮੈਂ ਪ੍ਰਾਈਵੇਟ ਬੁੱਕ ਕਰਵਾਈ ਆ। ਆਹ ਸਿੱਧੀ ਸੜਕ ਏਅਰਪੋਰਟ ਨੂੰ ਜਾ ਰਹੀ ਹੈ। ਏਅਰਪੋਰਟ ਰੋਡ ਤੇ ਨਾ ਆਹ ਇੱਕ ਆਫਿਸ ਬਣਿਆ ਹੋਇਆ, ਗ੍ਰੀਨ ਓਸੀਨ ਸੀਵੇਜ਼। ਇੱਥੋਂ ਆਪਾਂ ਟਿਕਟ ਬੁੱਕ ਕਰਵਾਈ ਆ ਹੈਵਲੌਕ ਆਈਲੈਂਡ ਦੀ। ਆਪਾਂ ਪਹਿਲੇ ਦਿਨ ਇੱਥੇ ਲੈਂਡ ਕੀਤੇ ਆ ਨਾ, ਇੱਥੇ ਹੋਟਲ ਬਣਿਆ ਹੋਇਆ ਇੱਕ ਆਈਸੀ ਸਪਾਈਸੀ, ਆਪਾਂ ਇੱਥੇ ਡੋਸਾ ਖਾਧਾ ਸੀ, ਤਾਂ ਉਹਦੇ ਉੱਪਰ ਇਹ ਬਣਿਆ ਹੋਇਆ। ਵਧੀਆ ਮਤਲਬ ਇਹਨਾਂ ਦਾ ਕੰਮਕਾਰ ਆ। ਅੰਡੇਮਾਨ ਬਾਈਕ ਰੈਂਟਲ, तो ये भाई जी हैं उनके, आप वहाँ के देख रेख आप करते हो? कितने पैसे लेते हो बाइक रेंट के?
सर, हमारे पास दो टाइप की गाड़ी है।
हाँ जी।
5G है 500, 6G है 600 और एक्टिवा।
एक्टिवा? ਠੀਕ ਹੈ, ਠੀਕ ਹੈ ਜੀ। ਇਹ ਬਾਈ ਹੋਰਾਂ ਕੋਲੋਂ 500 ਜਾਂ 600 ਰੁਪਏ ਦੇ ਵਿੱਚ ਤੁਹਾਨੂੰ ਐਕਟਿਵਾ ਮਿਲ ਜਾਣੀ ਹੈ। 24 आवर्स के लिए होता है या पूरे दिन के लिए?
24 आवर्स के लिए।
24, मतलब आज 8 बजे से लेके कल सुबह 8 बजे तक। ਠੀਕ ਹੈ ਜੀ, thank you. Okay. ਜਿਵੇਂ ਜਹਾਜ਼ ਚੜ੍ਹਨ ਵਾਸਤੇ ਟਰਮੀਨਲ ਬਣੇ ਹੁੰਦੇ ਨੇ ਨਾ, ਉਵੇਂ ਸ਼ਿਪ 'ਚ ਜਾਣ ਵਾਸਤੇ ਵੀ ਇੱਥੇ ਟਰਮੀਨਲ ਬਣਿਆ ਹੋਇਆ, ਯਾਤਰੀ ਟਰਮੀਨਲ। ਮੈਂ ਇੱਕ ਵਾਰੀ ਕਨਫਰਮ ਕਰ ਲਾਂ ਵੀ ਗੇਟ ਨੰਬਰ 3 ਹੀ ਆ ਇਹ। ਆਪਣੇ ਸ਼ਿਪ ਦੀ ਟਾਈਮਿੰਗ ਹੈਗੀ ਆ ਜੀ 1:15 ਵਜੇ ਦੀ। ਪੂਰਾ ਪੌਣਾ ਘੰਟਾ ਪਹਿਲਾਂ ਤੁਹਾਨੂੰ ਅੰਦਰ ਜਾਣ ਦੇਣਗੇ। ਜੇ ਉਸ ਤੋਂ ਪਹਿਲਾਂ ਤੁਸੀਂ ਇੱਥੇ ਪਹੁੰਚ ਗਏ ਤਾਂ ਨੇੜੇ ਤੇੜੇ ਕਿਤੇ ਛਾਂ ਦੇਖ ਕੇ ਆਪਦਾ ਆਸਣ ਲਾ ਲਿਓ। ਮੈਂ ਵੀ ਇਸੇ ਪਾਰਕ ਦੇ ਵਿੱਚ ਬਹਿ ਕੇ ਵੇਟ ਕਰ ਰਿਹਾ, 15 ਕੁ ਮਿੰਟ ਮੇਰੇ ਹੋਰ ਪਏ ਨੇ। ਤੇ ਜਿਹੜਾ ਸਾਹਮਣੇ ਤੁਸੀਂ ਟਾਈਮ ਪੀਸ ਦੇਖ ਰਹੇ ਹੋ, ਇਹਦੇ ਉੱਤੇ ਵੱਜੇ ਹੋਏ ਨੇ 9:10। ਇਹ ਟਾਈਮ ਖੜਾ ਜੀ, ਅਸਲੀ ਟਾਈਮ ਹੋਇਆ 12:15 ਵਜੇ ਦਾ। 15 ਮਿੰਟ ਹੋਰ ਰਹਿ ਗਏ, ਫਿਰ ਆਪਣੀ ਐਂਟਰੀ ਹੋ ਜਾਣੀ ਹੈ ਅੰਦਰ। ਆਪਾਂ ਪਹੁੰਚ ਗਏ ਹਾਂ ਜੀ ਹਾਡੋ ਜੈਟੀ ਪੋਰਟ ਦੇ ਉੱਤੇ। ਇਹ ਖੜਾ ਜੀ ਆਪਣਾ ਸ਼ਿਪ ਜਿਹਦੇ ਵਿੱਚ ਆਪਾਂ ਜਾਣਾ, ਗ੍ਰੀਨ ਓਸੀਨ। 1050 ਰੁਪਈਆਂ ਦੀ ਆਪਾਂ ਟਿਕਟ ਲਈ ਆ। 3.5 ਘੰਟਿਆਂ ਦਾ ਆਪਣਾ ਸਫ਼ਰ ਆ ਤੇ ਡੀਪ, ਮਤਲਬ ਬਹੁਤ ਡੂੰਘੇ ਸਮੁੰਦਰ ਵਿੱਚ ਦੀ ਆਪਾਂ ਜਾਵਾਂਗੇ। ਪਹਿਲੀ ਵਾਰੀ ਮੈਂ ਸਫ਼ਰ ਕਰ ਰਿਹਾ ਇੰਨਾ ਲੰਬਾ ਵੀ 3 3.5 ਘੰਟੇ ਇਸ ਵੱਡੇ ਜਹਾਜ਼ ਦੇ ਵਿੱਚ।
Strictly prohibited on board. Passengers are requested not to go restricted area. For any assistance, please contact our ship staff. Thank you for choosing Green Ocean Seaways. Have a pleasant trip. Thank you. यात्रीगण कृपया ध्यान दीजिए।
ਸ਼ਿਪ ਚੱਲਦੇ ਨੂੰ 15 ਮਿੰਟ ਹੋ ਗਏ। 15 ਮਿੰਟਾਂ ਬਾਅਦ ਅਨਾਉਂਸਮੈਂਟ ਹੋਈ ਆ, ਕਹਿੰਦੇ ਵੀ ਤੁਸੀਂ ਆਪਦਾ ਬਾਹਰ ਖੜ ਕੇ ਵੀਡੀਓ ਵੂਡੀਓ ਬਣਾ ਸਕਦੇ ਹੋ, ਫੋਟੋਆਂ ਖਿੱਚ ਸਕਦੇ ਹੋ। ਦੂਰ ਦੂਰ ਤੱਕ ਜਿੱਥੇ ਵੀ ਤੁਸੀਂ ਦੇਖ ਰਹੇ ਹੋ ਸਮੁੰਦਰ ਹੀ ਸਮੁੰਦਰ ਆ। ਨੈਟਵਰਕ ਉੱਡ ਗਿਆ, ਨਾ ਇੱਥੋਂ ਪੋਰਟ ਬਲੇਅਰ ਦਿਖ ਰਿਹਾ, ਨਾ ਇੱਥੋਂ ਰੌਸ ਆਈਲੈਂਡ ਦਿਖ ਰਿਹਾ। ਇਸ ਸ਼ਿਪ ਦੇ ਵਿੱਚ ਚੜ੍ਹਨ ਤੋਂ ਪਹਿਲਾਂ ਚੈਕਿੰਗ ਐਵੇਂ ਹੁੰਦੀ ਆ ਜਿਵੇਂ ਕਿਸੇ ਏਅਰਪੋਰਟ ਦੀ ਚੈਕਿੰਗ ਹੁੰਦੀ ਆ, ਕਿਉਂਕਿ ਇਸ ਥਾਂ ਤੋਂ ਜਿੱਥੋਂ ਆਪਾਂ ਹੁਣ ਜਾ ਰਹੇ ਹਾਂ ਬਹੁਤ ਡੂੰਘਾ ਸਮੁੰਦਰ ਆ। ਮੇਨਲੈਂਡ ਇੰਡੀਆ ਦੂਰ ਪੈਂਦਾ ਇੱਥੋਂ, ਬਰਮਾ, ਥਾਈਲੈਂਡ, ਮਲੇਸ਼ੀਆ ਆਪਾਂ ਨੂੰ ਨੇੜੇ ਪੈਂਦਾ ਜਿਹੜੀ ਥਾਂ ਦੇ ਉੱਤੇ ਆਪਾਂ ਹੁਣ ਹੈਗੇ ਆ। ਬਾਕੀ ਇੱਕ ਗੱਲ ਹੋਰ ਦੱਸਦਾ, ਜਦੋਂ ਤੁਸੀਂ ਪੋਰਟ ਬਲੇਅਰ ਤੋਂ ਹੈਵਲੌਕ ਆਈਲੈਂਡ ਨੂੰ ਜਾਣਾ ਤਾਂ ਦੋ ਤਰ੍ਹਾਂ ਦੀਆਂ ਸ਼ਿਪਾਂ ਚੱਲਦੀਆਂ ਨੇ, ਇੱਕ ਚੱਲਦੀ ਆ ਪ੍ਰਾਈਵੇਟ, ਇੱਕ ਚੱਲਦੀ ਆ ਸਰਕਾਰੀ। ਪ੍ਰਾਈਵੇਟ ਤੁਹਾਨੂੰ ਖੜੇ ਪੈਰ ਮਿਲ ਜਾਂਦੀ ਆ। ਮੰਨ ਲਓ ਤੁਸੀਂ ਸ਼ਾਮ ਨੂੰ ਟਿਕਟ ਬੁੱਕ ਕਰਾਈ ਆ, ਅਗਲੇ ਦਿਨ ਸਵੇਰੇ ਤੁਸੀਂ ਪ੍ਰਾਈਵੇਟ 'ਚ ਜਾ ਸਕਦੇ ਹੋ। ਪ੍ਰਾਈਵੇਟ ਦਾ ਕਿਰਾਇਆ ਸ਼ੁਰੂ ਹੋ ਜਾਂਦਾ 1100 ਰੁਪਏ ਤੋਂ ਲੈ ਕੇ 1500 ਰੁਪਏ ਤੱਕ। ਉਸ ਤੋਂ ਬਾਅਦ ਜਿਹੜੀ ਸਰਕਾਰੀ ਆ, ਸਰਕਾਰੀ ਵਾਸਤੇ ਤੁਹਾਨੂੰ 2 ਦਿਨ ਦੀ ਵੇਟ ਕਰਨੀ ਪੈਂਦੀ ਆ। 2 ਦਿਨਾਂ ਬਾਅਦ ਫਿਰ ਤੁਹਾਡੀ ਵਾਰੀ ਆਊਗੀ, ਉਹਦੇ ਵਿੱਚ ਕਿਰਾਇਆ ਸਾਰਾ 850 ਰੁਪਈਆ, ਬਾਹਲਾ ਕੋਈ ਫਰਕ ਨਹੀਂ ਹੈਗਾ। ਇਸ ਕਰਕੇ ਫਿਰ ਮੈਂ ਆਪਣੇ ਕੋਲ 2 ਦਿਨਾਂ ਦਾ ਟਾਈਮ ਵੀ ਨਹੀਂ ਹੈਗਾ ਸੀ, ਫਿਰ ਮੈਂ ਆਹ ਸ਼ਿਪ ਬੁੱਕ ਕਰਵਾ ਲਈ ਤੇ ਇੱਥੋਂ ਆਪਾਂ 2.5-3 ਘੰਟਿਆਂ ਦਾ ਸਫ਼ਰ ਤੈਅ ਕਰਕੇ ਪਹੁੰਚਾਂਗੇ ਜੀ ਹੈਵਲੌਕ ਆਈਲੈਂਡ ਤੇ। ਬਹੁਤ ਜ਼ਿਆਦਾ ਤੇਜ਼ ਹਵਾ ਚੱਲ ਰਹੀ ਆ, ਬੋਟ ਦੀ ਸਪੀਡ ਵੀ ਬਹੁਤ ਤੇਜ਼ ਆ। ਕੈਮਰਾ ਮੇਰੇ ਹੱਥ ਦੇ ਵਿੱਚ ਐ ਹਿੱਲ ਰਿਹਾ, ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਪਤਾ ਲੱਗਣਾ ਕਿਉਂਕਿ ਕੈਮਰੇ ਦੀ ਸਟੇਬਲਾਈਜੇਸ਼ਨ ਜ਼ਿਆਦਾ ਆ।
ਉਹ ਦੇਖੋ ਯਾਰ ਦੂਰ ਤੱਕ। ਜਦੋਂ ਤੁਸੀਂ ਇਹੋ ਜਿਹੇ ਸ਼ਿਪ ਦੇ ਵਿੱਚ ਬਾਹਲਾ ਲੰਬਾ ਸਫ਼ਰ ਕਰਨਾ ਹੋਵੇ ਨਾ, ਤਾਂ ਤੁਹਾਨੂੰ ਸੀ ਸਿਕਨੈਸ ਵੀ ਹੋ ਸਕਦੀ ਆ। ਜਿਵੇਂ ਆਪਾਂ ਹਾਈ ਐਲਟੀਟਿਊਡ ਤੋਂ ਬਿਮਾਰ ਹੋ ਜਾਂਦੇ ਆ, ਤਾਂ ਜ਼ਿਆਦਾ ਡੂੰਘੇ ਸਮੁੰਦਰ ਦੇ ਵਿੱਚ ਸਫ਼ਰ ਕਰਨ ਨਾਲ ਵੀ ਤੁਹਾਨੂੰ ਮਤਲਬ ਸਿਰ ਦੁਖਣ ਲੱਗ ਸਕਦਾ, ਚੱਕਰ ਆਉਣ ਲੱਗ ਸਕਦੇ ਨੇ। ਉਹਨੂੰ ਸੀ ਸਿਕਨੈਸ ਕਹਿੰਦੇ ਨੇ। ਉਹਦੀ ਵੀ ਦਵਾਈ ਆਉਂਦੀ ਹੈ ਯਾਰ, ਉਹਦਾ ਮੈਨੂੰ ਪਤਾ ਨਹੀਂ ਕਿਹੜੀ ਆ, ਤੁਸੀਂ ਗੂਗਲ ਕਰ ਲਿਓ। ਛੱਲਾਂ ਦੇਖੋ ਤੁਸੀਂ ਕਿਵੇਂ ਉੱਡਦੀਆਂ ਨੇ। ਇੱਥੇ ਸਪੀਕਰ ਸਪੂਕਰ ਸਾਰਾ ਕੁਝ ਲੱਗਿਆ ਹੋਇਆ। ਮਾੜਾ ਜਿਹਾ ਮੈਂ ਤੁਹਾਨੂੰ ਗੇੜਾ ਕਢਾ ਲਿਆਵਾਂ। ਆਹ ਦੇਖੋ, ਜਿਹੜੇ ਆ ਸ਼ੀਸ਼ੇ ਲੱਗੇ ਹੋਏ ਨੇ, ਇਧਰਲੇ ਪਾਸੇ ਲੋਕਾਂ ਦੀਆਂ ਆਪਣੀਆਂ ਵੀ ਮਤਲਬ ਬਹਿਣ ਵਾਸਤੇ ਸੀਟਾਂ ਬਣੀਆਂ ਹੋਈਆਂ ਨੇ। ਆ ਗਾਣੇ ਇਹਦੇ ਵਿੱਚ ਚੱਲੀ ਜਾਂਦੇ ਨੇ। ਇਹਦੇ ਵਿੱਚ ਆਪਾਂ ਟਿਕਟ ਬੁੱਕ ਕਰਾਈ ਆ ਆਪਦੀ ਰਾਇਲ ਕਲਾਸ ਦੇ ਵਿੱਚ। ਐਵੇਂ ਦੀ ਬਣੀ ਹੋਈ ਆ ਅੰਦਰੋਂ। ਸਾਹਮਣੇ ਟੀਵੀ ਲੱਗਿਆ ਹੋਇਆ, ਏਸੀ ਲੱਗਿਆ ਹੋਇਆ। ਉਹ ਏਸੀ ਦੇ ਵਿੱਚੋਂ ਪਾਣੀ ਡੁੱਲੀ ਜਾਂਦਾ। ਇਹ ਵਾਲਾ ਏਸੀ ਠੀਕ ਆ, ਠੰਡਾ ਮਤਲਬ ਅੰਦਰੋਂ ਸਾਰਾ ਸ਼ਿਪ। ਤੇ ਸਾਊਂਡ ਪ੍ਰੂਫ ਸ਼ੀਸ਼ੇ ਨੇ। ਬਾਹਰ ਬਹੁਤ ਜ਼ਿਆਦਾ ਉੱਚੀ ਆਵਾਜ਼ ਆ, ਪਰ ਅੰਦਰ ਆਵਾਜ਼ ਨਹੀਂ ਆ ਰਹੀ। ਹੁਣ ਮੈਂ ਸ਼ੀਸ਼ਾ ਖੋਲੂੰਗਾ, ਤੁਸੀਂ ਆਵਾਜ਼ ਸੁਣਿਓ। ਆਹ ਦੇਖੋ। ਬਾਕੀ ਥਾਂ ਥਾਂ ਤੇ ਇਹਨਾਂ ਨੇ ਰੱਸੀਆਂ ਬੰਨ੍ਹ ਰੱਖੀਆਂ ਨੇ ਵੀ ਇੱਧਰ ਨੂੰ ਨਹੀਂ ਜਾਣਾ। ਪਹਿਲਾਂ ਇਹ ਪਿੱਛੇ ਜਾਣ ਲੱਗਿਆ ਸੀ, ਇਹਨਾਂ ਨੇ ਮੈਨੂੰ ਪਿੱਛੇ ਵੀ ਨਹੀਂ ਜਾਣ ਦਿੱਤਾ। ਬਾਕੀ ਇੱਧਰੋਂ ਵੀ ਤੁਹਾਨੂੰ ਕੇਰਾਂ ਵਿਊ ਦਿਖਾ ਦਾਂ ਮਾੜਾ ਜਿਹਾ। ਲਓ ਜੀ, ਸਾਹਮਣੇ ਕੈਫੇਟੇਰੀਆ ਬਣਿਆ ਹੋਇਆ। ਹੁਣ ਬੋਟ ਦੇ ਵਿੱਚ ਨੈਟਵਰਕ ਤਾਂ ਕੋਈ ਆਉਂਦਾ ਨਹੀਂ ਹੈਗਾ, ਤੁਹਾਨੂੰ ਕੈਸ਼ ਦੇ ਕੇ ਇੱਥੋਂ ਖਾਣ ਪੀਣ ਦਾ ਸਮਾਨ ਮਿਲ ਜੂਗਾ। ਇੱਧਰਲੇ ਪਾਸੇ ਜੈਂਟਸ ਵਾਸ਼ਰੂਮ ਬਣਿਆ ਹੋਇਆ, ਉੱਧਰਲੇ ਪਾਸੇ ਲੇਡੀਜ਼ ਵਾਸ਼ਰੂਮ ਬਣਿਆ ਹੋਇਆ। ਥੱਲੇ ਜਾਣ ਨੂੰ ਵੀ ਥਾਂ ਹੈਗੀ ਆ। Can I go down side?
Yeah, sir, but अंदर मत जाइएगा।
हाँ, यहाँ तक। Okay, thank you. ਪੁੱਛ ਕੇ ਜਾਣਾ ਪੈਂਦਾ। ਪਹਿਲਾਂ ਮੈਂ ਦੂਜੇ ਪਾਸੇ ਨੂੰ ਲੰਘ ਗਿਆ ਸੀ, ਮੈਨੂੰ ਆਵਾਜ਼ ਮਾਰਤੀ। ਓਏ ਹੋਏ, ਆਹ ਦੇਖੋ ਯਾਰ ਵੀ ਇੱਥੋਂ ਛੱਲਾਂ ਓਏ। ਇਹ ਥੋੜਾ ਡਰ ਲੱਗਦਾ, ਸਹੁੰ ਲੱਗੇ ਜੇ ਮਾੜੀ ਜਿਹੀ ਵੀ ਛੱਲ ਉੱਚੀ ਆ ਗਈ ਨਾ, ਇਹਦੇ ਵਿੱਚ ਪਾਣੀ ਵੜ ਜਾਣਾ। ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵੀ ਦੱਸ ਕੇ ਹਟੇ ਆਂ ਵੀ ਅੰਡੇਮਾਨ ਨਿਕੋਬਾਰ ਦੇ ਵਿੱਚ 500 ਤੋਂ ਉੱਪਰ ਦੇ ਆਈਲੈਂਡ ਨੇ, ਪਰ ਇਹ ਨਹੀਂ ਹੈਗਾ ਵੀ ਸਾਰਿਆਂ ਤੇ ਲੋਕ ਰਹਿੰਦੇ ਨੇ। 38, ਪਤਾ ਨਹੀਂ 40 ਆਈਲੈਂਡ ਨੇ ਜਿੱਥੇ ਲੋਕ ਰਹਿੰਦੇ ਨੇ, ਬਾਕੀ ਸਾਰੇ ਆਈਲੈਂਡ ਆਈਸੋਲੇਟ ਨੇ। ਉੱਥੇ ਟਰਾਈਬਾਂ ਰਹਿੰਦੀਆਂ ਨੇ ਤੇ ਜਾਂ ਫਿਰ ਉੱਥੇ ਮਿਲਟਰੀ ਆ ਜਾਂ ਫਿਰ ਆਪਣੇ ਵਰਗੇ ਬੰਦੇ ਉੱਥੇ ਪਹੁੰਚ ਹੀ ਨਹੀਂ ਸਕਦੇ। ਉਸ ਤੋਂ ਬਾਅਦ ਜਿਹੜੀ ਇੱਥੋਂ ਦੀ ਸਭ ਤੋਂ ਖਤਰਨਾਕ ਟਰਾਈਬ ਆ, ਉਹਦਾ ਨਾਮ ਹੈਗਾ ਜੀ ਸੈਂਟੀਨਲ। ਸਰਕਾਰ ਨੇ ਜ਼ੋਰ ਲਾ ਲਿਆ ਉਹ ਟਰਾਈਬ ਨਾਲ ਗੱਲ ਕਰਨ ਵਾਸਤੇ, ਪਰ ਉਹ ਟਰਾਈਬ ਵਾਲੇ ਕਹਿੰਦੇ ਵੀ ਅਸੀਂ ਦੁਨੀਆ ਦੇ ਨਾਲ ਜੁੜਨਾ ਹੀ ਨਹੀਂ, ਜਿਵੇਂ ਦੇ ਅਸੀਂ ਹੈਗੇ ਆ, ਜਿਹੇ ਆ ਸਾਡਾ ਕਲਚਰ ਆ, ਅਸੀਂ ਉਵੇਂ ਹੀ ਸਾਂਭ ਕੇ ਰੱਖਣਾ। ਸਰਕਾਰ ਨੇ ਉਹਨਾਂ ਕੋਲ ਪਹੁੰਚਣ ਦੀ ਵੀ ਕੋਸ਼ਿਸ਼ ਕੀਤੀ, ਉਹਨਾਂ ਵਾਸਤੇ ਰੋਟੀ ਪਾਣੀ ਛੱਡਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹ ਮੰਨੇ ਨਹੀਂ ਹੈਗੇ। ਅੰਗਰੇਜ਼ਾਂ ਨੇ ਬਹੁਤ ਜ਼ੋਰ ਲਾਇਆ।
ਇੱਕ ਵਾਰੀ ਕਿਸੇ ਅੰਗਰੇਜ਼ ਨੇ ਕੀ ਕੀਤਾ, ਜਿਵੇਂ ਆ ਕਿਸ਼ਤੀਆਂ ਚੱਲਦੀਆਂ ਨੇ ਨਾ, ਕਿਸ਼ਤੀ ਵਾਲੇ ਨੂੰ ਚੰਗੇ ਖਾਸੇ ਪੈਸੇ ਦੇ ਦੇ ਵੀ ਮੈਨੂੰ ਸੈਂਟੀਨਲ ਆਈਲੈਂਡ ਤੇ ਲੈ ਚੱਲ। ਉਹ ਸੈਂਟੀਨਲ ਆਈਲੈਂਡ ਤੇ ਕਿਸ਼ਤੀ ਵਾਲਾ ਉਹਨੂੰ ਛੱਡ ਆਇਆ, ਉੱਥੇ ਉਹਨਾਂ ਨੇ ਉਹ ਤੀਰ ਮਾਰ ਮਾਰ ਕੇ ਅੰਗਰੇਜ਼ ਮਾਰਤਾ। ਉਹ ਬੰਦੇ ਯਾਰ ਜਿਹੜੇ ਪੁਰਾਣੇ ਟਾਈਮਾਂ ਦੇ ਵਿੱਚ ਆਪਾਂ ਕਹਿੰਦੇ ਹੁੰਦੇ ਸੀ ਨਾ ਵੀ ਹੈੱਡ ਹੰਟਰ ਲਾ ਲਓ ਜਾਂ ਬੰਦਿਆਂ ਨੂੰ ਖਾਣ ਵਾਲੇ ਲਾ ਲਓ, ਉਹ ਸੈਂਟੀਨਲ ਆਈਲੈਂਡ ਦੇ ਵਿੱਚ ਅੱਜ ਵੀ ਉਵੇਂ ਦੇ ਲੋਕ ਰਹਿੰਦੇ ਨੇ। ਤੇ ਸਰਕਾਰ ਨੇ ਖਾਸੀ ਵਾਰ ਜ਼ੋਰ ਲਾਇਆ ਪਰ ਉਹਨਾਂ ਦੀ ਗੱਲ ਬਣੀ ਨਹੀਂ ਹੈਗੀ। ਪੂਰਾ 1 ਘੰਟਾ ਹੋ ਗਿਆ ਕਿਸ਼ਤੀ ਚੱਲਦੇ ਨੂੰ। ਬਹੁਤ ਡੂੰਘੇ ਸਮੁੰਦਰ ਦੇ ਵਿੱਚ ਆਪਾਂ ਆ ਗਏ ਯਾਰ, ਨੇੜੇ ਤੇੜੇ ਕੋਈ ਵੀ ਆਈਲੈਂਡ ਨਹੀਂ ਦਿਖ ਰਿਹਾ ਆਪਾਂ ਨੂੰ। ਜਿੱਧਰ ਮਰਜ਼ੀ ਨਿਗਾਹ ਮਾਰੋ ਪਾਣੀ ਪਾਣੀ ਆ। ਬਸ ਵੱਡੇ ਵੱਡੇ ਸ਼ਿਪ ਦਿਖ ਰਹੇ ਨੇ ਦੋ, ਇੰਡੀਅਨ ਨੇਵੀ ਦੇ ਨੇ ਉਹ, ਇੱਕ ਉਹ ਸਾਹਮਣੇ ਆ, ਇੱਕ ਇੱਧਰਲੇ ਪਾਸੇ ਖੂੰਜੇ 'ਚ ਆ। ਕਿਉਂਕਿ ਪਾਣੀ ਦੇ ਵਿੱਚ ਬਾਰਡਰ ਬਣੇ ਹੁੰਦੇ ਨੇ ਯਾਰ, ਉਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਪੈਂਦਾ। ਜੇ ਅੰਨ੍ਹੇਵਾਹ ਸ਼ਿਪ ਨੂੰ ਲਈ ਗਏ ਤਾਂ ਦੂਜੇ ਦੇਸ਼ ਦੀ ਬਾਉਂਡਰੀ ਦੇ ਵਿੱਚ ਵੀ ਬੰਦਾ ਐਂਟਰ ਕਰ ਸਕਦਾ। ਮੱਛੀ ਉੱਡੀ ਆ ਤੇ ਪਾਣੀ ਦੇ ਵਿੱਚ ਐਂ ਉੱਡ ਰਹੀ ਆ ਉਹ, ਮਤਲਬ ਥੱਲੋਂ ਨਿਕਲੀ ਪਾਣੀ ਚੋਂ ਤੇ ਐਂ ਉੱਡ ਕੇ 50 ਮੀਟਰ ਘੱਟੋ ਘੱਟ, ਫੇਰ ਉਹਨੇ ਡੂੰਘੇ ਸਮੁੰਦਰ 'ਚ ਫੇਰ ਛਾਲ ਮਾਰੀ, ਜਿਹਨੂੰ ਫਲਾਈਂਗ ਫਿਸ਼ ਕਹਿੰਦੇ ਆ। ਪਿਰਾਨਾ ਜਿਹਨੇ ਫਿਲਮ ਦੇਖੀ ਹੋਣੀ ਉਹਨਾਂ ਨੂੰ ਪਤਾ ਹੋਣਾ। ਮੈਂ ਕਿਹਾ ਤੁਹਾਨੂੰ ਆਪਾਂ ਸ਼ਿਪ ਦੇ ਅੰਦਰ ਗੇੜਾ ਕਢਾ ਦਈਏ। ਆਹ ਦੇਖੋ, ਸਾਰੀ ਇਕਨੋਮੀ ਕਲਾਸ ਖਾਲੀ ਪਈ ਆ। ਮੈਂ ਵੀ ਇਕਨੋਮੀ ਕਲਾਸ ਬੁੱਕ ਕਰਵਾਈ ਸੀ, 61 ਨੰਬਰ ਮੇਰੀ ਸੀਟ ਸੀ, ਪਰ ਉਹਨਾਂ ਨੇ ਮੈਨੂੰ ਪ੍ਰੀਮੀਅਮ 'ਚ ਬਿਠਾਤਾ। ਮੈਂ ਕਿਹਾ ਵੀ ਇੱਥੇ ਕਿਉਂ? ਕਹਿੰਦੇ ਸਾਰਾ ਸ਼ਿਪ ਖਾਲੀ ਪਿਆ ਭਾਈ, ਜਿੱਥੇ ਮਰਜ਼ੀ ਬੈਠੋ। ਇਕਨੋਮੀ ਕਲਾਸ ਸਾਰੀ ਖਾਲੀ ਪਈ ਆ। ਇਕਨੋਮੀ ਤੋਂ ਬਾਅਦ ਇੱਥੇ ਆ ਗਈ ਪ੍ਰੀਮੀਅਮ। ਇਹ ਹੈਗੀ ਆ ਜੀ ਪ੍ਰੀਮੀਅਮ ਕਲਾਸ ਸੈਕਿੰਡ ਨੰਬਰ ਤੇ। ਆਹ ਦੇਖੋ, ਇਹ ਵੀ ਸਾਰਾ ਖਾਲੀ ਪਿਆ ਭਾਈ। ਬਸ ਪ੍ਰੀਮੀਅਮ ਦੇ ਵਿੱਚ ਐਵੇਂ ਆ ਵੀ ਤੁਹਾਨੂੰ ਸਾਈਡ ਤੋਂ ਨਾ ਵਿਊ ਦੇਖਣ ਨੂੰ ਮਿਲ ਜੂਗਾ ਸਮੁੰਦਰ ਦਾ। ਇਕਨੋਮੀ ਦੇ ਵਿੱਚ ਸਾਈਡ ਤੇ ਵਿਊ ਨਹੀਂ ਹੈਗਾ। ਪਰ ਮੈਂ ਤੁਹਾਨੂੰ ਦੱਸਾਂ ਵੀ ਜਦੋਂ ਤੁਸੀਂ ਇਹੋ ਜਿਹੇ ਸ਼ਿਪ ਬੁੱਕ ਕਰਾਉਣੇ ਨੇ ਨਾ, ਉਦੋਂ ਤੁਸੀਂ ਇਕਨੋਮੀ ਬੁੱਕ ਕਰਾਓ। ਸਾਰਾ ਜਹਾਜ਼ ਖਾਲੀ ਪਿਆ ਯਾਰ, ਜਿੱਥੇ ਮਰਜ਼ੀ ਬਹਿ ਕੇ ਆ ਜਾਓ। ਆਹ ਦੇਖੋ ਲੈ, ਆਹ ਬਾਈ ਸੁੱਤਾ ਪਿਆ। ਠੀਕ ਹੈ, ਇੱਥੋਂ ਦਰਵਾਜ਼ਾ ਖੁੱਲਦਾ ਤੇ ਤੁਸੀਂ ਜਾ ਵੜੋ। ਤੇ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟਿਆ, ਉਹ ਹੈਗੀ ਆ ਜੀ ਸਭ ਤੋਂ ਰਾਇਲ, ਉਹਦੇ ਜਿਹਦੇ ਵਿੱਚ ਆਪਾਂ ਨੂੰ ਬਿਠਾਤਾ, ਇਕਨੋਮੀ ਦੇ ਪੈਸੇ ਦਿੱਤੇ ਨੇ ਮੈਂ। ਬਸ ਗੱਲ ਇੰਨੀ ਆ ਵੀ ਇਕਨੋਮੀ ਕਲਾਸ ਦੀ ਟਿਕਟ ਸ਼ੁਰੂ ਹੁੰਦੀ ਹੈ 1050 ਤੋਂ, ਤੇ ਜਿਹੜੀ ਸਭ ਤੋਂ ਤਕੜੀ ਆ ਰਾਇਲ, ਉਹਦੀ ਹੈਗੀ ਆ 1500 ਦੀ। ਮੈਂ ਕਿਹਾ ਚੱਲ ਆਪਾਂ ਤਾਂ, ਕਿਉਂਕਿ ਯਾਰ ਜਦੋਂ ਤੁਸੀਂ ਸ਼ਿਪ ਦੇ ਵਿੱਚ ਚੜ੍ਹਦੇ ਹੋ ਨਾ, ਸੀਟਾਂ ਸੂਟਾਂ ਤੇ ਲੋਕ ਬਹਿੰਦੇ ਨਹੀਂ ਹੈਗੇ, ਸਾਰੇ ਕਿਨਾਰਿਆਂ ਤੇ ਖੜੇ ਹੁੰਦੇ ਨੇ। ਇਹ ਇਕਨੋਮੀ ਕਲਾਸ ਵਾਲਾ ਪਾਸਾ, ਇੱਥੇ ਕੋਈ ਵੀ ਨਹੀਂ ਹੈਗਾ ਬੰਦਾ, ਸਾਰੇ ਉੱਪਰ ਖੜੇ ਨੇ। ਪੂਰੀ ਸ਼ਿਪ ਦੇ ਵਿੱਚ ਟੋਟਲ ਜਿੰਨੀ ਵੀ ਸ਼ਿਪ ਆ, ਮਸਾਂ ਇਹਦੇ ਵਿੱਚ 50 ਬੰਦੇ ਵੀ ਨਹੀਂ ਹੋਣੇ, ਤੇ ਇਹਦੇ ਵਿੱਚ ਟੋਟਲ ਸੀਟਾਂ 250 ਤੋਂ ਉੱਤੇ ਨੇ। ਸੋ ਇਸ ਕਰਕੇ ਇਕਨੋਮੀ ਕਰਾ ਲਓ, ਤੁਹਾਨੂੰ ਆਰਾਮ ਨਾਲ ਸੀਟ ਮਿਲ ਜੂਗੀ। ਬਾਹਲੇ ਲੋਕ ਜਾਂਦੇ ਨਹੀਂ ਹੈਗੇ ਕਿਉਂਕਿ ਸ਼ਿਪ ਇਹ ਡੇਲੀ ਚੱਲਦੀ ਆ। ਡੇਲੀ ਚੱਲਣ ਕਰਕੇ ਤਾਂ ਵੀ ਸਵਾਰੀਆਂ ਘੱਟ ਨੇ। ਇਸ ਤੋਂ ਇਲਾਵਾ ਇੱਕ ਪ੍ਰਾਈਵੇਟ ਵੀ, ਉਹ ਸੌਰੀ, ਸਰਕਾਰੀ ਸ਼ਿਪ ਵੀ ਚੱਲਦੀ ਆ ਤੇ ਦੁਨੀਆ ਉਹਦੇ ਵਿੱਚ ਵੀ ਚੜ੍ਹ ਜਾਂਦੀ ਆ। ਜਿਵੇਂ ਆਪਣੇ ਪੰਜਾਬ ਦੇ ਵਿੱਚ ਵੀ ਬੱਸਾਂ ਪ੍ਰਾਈਵੇਟ ਖਾਲੀ ਪਈਆਂ ਨੇ ਤੇ ਸਾਰੀਆਂ ਬੀਬੀਆਂ ਆਧਾਰ ਕਾਰਡ ਦਿਖਾ ਕੇ ਸਰਕਾਰੀ 'ਚ ਚੜ੍ਹ ਜਾਂਦੀਆਂ ਨੇ।
ਜਿਹੜੀ ਸ਼ਿਪ ਦੇ ਵਿੱਚ ਆਪਾਂ ਸਫ਼ਰ ਕਰ ਰਹੇ ਹਾਂ ਜੀ, ਇਹਦਾ ਨਾਮ ਹੈਗਾ ਗ੍ਰੀਨ ਓਸੀਨ। ਇਸ ਤੋਂ ਇਲਾਵਾ ਇੱਕ ਸ਼ਿਪ ਹੋਰ ਚੱਲਦੀ ਆ, ਉਸ ਸ਼ਿਪ ਦੀ ਕੰਪਨੀ ਦਾ ਨਾਮ ਹੈਗਾ ਜੀ ਨੋਟੀਗਾ। ਜਿਹੜੀ ਦੇ ਵਿੱਚ ਆਪਾਂ ਆਏ ਆ, ਜੇ ਤੁਸੀਂ ਇਹਦੀ ਟਿਕਟ ਬੁੱਕ ਕਰਾਉਣੇ ਹੋ ਫਿਰ ਤੁਹਾਨੂੰ 2.5 ਤੋਂ 3 ਘੰਟੇ ਲੱਗਦੇ ਨੇ। ਇਸ ਗ੍ਰੀਨ ਓਸੀਨ ਦੀ ਜਿਹੜੀ ਬੋਟ ਆ ਨਾ, ਇਹ 2.5 ਤੋਂ 3 ਘੰਟੇ ਲੈਂਦੀ ਆ ਹੈਵਲੌਕ ਜਾਣ ਵਾਸਤੇ ਪੋਰਟ ਬਲੇਅਰ ਤੋਂ। ਪਰ ਜਿਹੜੀ ਨੋਟੀਗਾ ਦੀ ਸਪੀਡ ਕਹਿੰਦੇ ਜ਼ਿਆਦੇ ਆ, ਉਹ 1.5 ਘੰਟੇ ਦੇ ਵਿੱਚ ਤੁਹਾਨੂੰ ਪਹੁੰਚਾ ਦਿੰਦੀ ਆ। ਇਹ ਵੀ ਕਹਿੰਦੇ ਇੱਕ ਰੀਜ਼ਨ ਆ ਵੀ ਤਾਂ ਕਰਕੇ ਇਹ ਬੋਟ ਦੇ ਵਿੱਚ ਸਵਾਰੀਆਂ ਬਹੁਤ ਘੱਟ ਨੇ। ਮੈਨੂੰ ਉਹ ਚੀਜ਼ ਦਾ ਪਤਾ ਨਹੀਂ ਸੀ, ਆਪਾਂ ਨੂੰ ਜਿਹੜੀ ਮਿਲ ਗਈ ਆਪਾਂ ਤਾਂ ਉਹੀ ਲੈ ਕੇ ਚੜ੍ਹ ਗਏ। ਤੇ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ, ਤਾਂ ਕਰਕੇ ਬੋਲਣ ਤੇ ਵੀ ਜ਼ੋਰ ਲੱਗ ਰਿਹਾ। ਵੈਸੇ ਤਾਂ ਆਪਣੇ ਮਾਈਕ ਲੱਗਿਆ ਹੋਇਆ, ਆਵਾਜ਼ ਆਪਣੀ ਸਾਫ਼ ਹੀ ਆਊਗੀ, ਪਰ ਆਪਦੇ ਆਪ ਨੂੰ ਆਪਦੀ ਆਵਾਜ਼ ਸੁਣਨੀ ਚਾਹੀਦੀ ਆ, ਫਿਰ ਪਤਾ ਲੱਗਦਾ ਹੁੰਦਾ ਵੀ ਆਵਾਜ਼ ਜਾ ਰਹੀ ਆ। ਲੋ ਜੀ, ਹੈਵਲੌਕ ਆਈਲੈਂਡ ਤੇ ਆਪਾਂ ਪਹੁੰਚ ਗਏ ਆ। ਉੱਪਰ ਲਿਖਿਆ ਹੋਇਆ welcome you to Swaraj Dweep. Havelock ਨਾਮ ਦਿੱਤਾ ਹੋਇਆ ਸੀ ਅੰਗਰੇਜ਼ਾਂ ਦਾ ਤੇ ਸਵਰਾਜ ਨਾਮ ਦਿੱਤਾ ਹੋਇਆ ਮੋਦੀ ਦਾ। ਸਾਹਮਣੇ ਅੰਗਰੇਜ਼ ਫਿਰਦਾ, ਇਹਨੇ ਮੋਢੇ ਤੇ ਬੈਗ ਐਂ ਰੱਖਿਆ ਹੋਇਆ ਜਿਵੇਂ ਪੰਡ ਰੱਖੀ ਹੁੰਦੀ ਆ, ਬੋਰੀ ਰੱਖੀ ਹੁੰਦੀ ਆ। ਇਹੀ ਆਪਣੇ ਵਰਗਾ ਕੋਈ ਦੇਸੀ ਬੰਦਾ ਰੱਖ ਲੇ, ਲੋਕ ਹੱਸਣ ਲੱਗ ਜਾਣਗੇ, ਕਹਿੰਦੇ ਦੇਸੀ ਆ, ਇਹਨੂੰ ਪਤਾ ਨਹੀਂ ਹੈਗਾ ਰਹਿਣ ਸਹਿਣ ਦਾ। ਇਹ ਬਸ ਅੰਗਰੇਜ਼ ਆ, ਅੰਗਰੇਜ਼ਾਂ ਨੂੰ ਕਹਿੰਦੇ ਸਾਰਾ ਕੁਝ ਮਾਫ ਆ, ਜੋ ਮਰਜ਼ੀ ਕਰਨ ਉਹ। ਇਹ ਪਹਿਲਾਂ ਉੱਥੇ ਪਿਆ ਵੀ ਸੀ ਜਿੱਥੇ ਚੈਕਿੰਗ ਹੁੰਦੀ ਸੀ ਨਾ ਪੋਰਟ ਤੇ, ਉੱਥੇ ਜਿੱਥੇ ਸਾਰਾ ਸਮਾਨ ਤੁਹਾਡਾ ਚੈੱਕ ਕਰਦੇ ਨੇ ਜਹਾਜ਼ ਚੜ੍ਹਨ ਤੋਂ ਪਹਿਲਾਂ, ਉੱਥੇ ਹਾਲ 'ਚ ਹੀ ਪਿਆ ਸੀ ਇਹ ਲੰਬਾ। ਇਹਨੂੰ ਤਾਂ ਨਹੀਂ ਕੋਈ ਕੁਝ ਕਹਿੰਦਾ ਸੀ ਕਿਉਂਕਿ ਇਹ ਅੰਗਰੇਜ਼ ਸੀ। ਇੱਕ ਸ਼ਿਪ ਇਹ ਵੀ ਖੜਾ ਭਾਈ, ਇਹ ਹੈਗਾ www.macruise.com, ਇੱਥੋਂ ਤੁਸੀਂ ਬੁੱਕ ਕਰ ਸਕਦੇ ਹੋ ਟਿਕਟ। ਬਾਕੀ ਮੈਨੂੰ ਇੰਨਾ ਪਤਾ ਨਹੀਂ ਸੀ, ਪਹਿਲਾ ਐਕਸਪੀਰੀਅੰਸ ਆ, ਪਹਿਲੀ ਵਾਰੀ ਆਏ ਆ ਤੇ ਜਿਹੜੀ ਟਿਕਟ ਮਿਲ ਗਈ ਆਪਾਂ ਲੈ ਲਈ। ਹੈਵਲੌਕ ਆਈਲੈਂਡ ਤੇ ਆਪਾਂ ਪਹੁੰਚ ਗਏ ਹਾਂ ਜੀ। ਲਗਭਗ ਜਿੰਨੇ ਵੀ ਇੱਥੇ ਲੋਕ ਉਤਰਦੇ ਨੇ ਉਹ ਸਾਰਿਆਂ ਦੇ ਪੈਕੇਜ ਬੁੱਕ ਕੀਤੇ ਹੁੰਦੇ ਨੇ। ਆਪਣਾ ਸਾਰਿਆਂ ਤੋਂ ਪਹਿਲਾਂ ਕੰਮ ਆ ਇੱਥੇ ਸਕੂਟੀ ਦਾ ਪਤਾ ਕਰ ਲਈਏ, ਨੇੜੇ ਤੇੜੇ ਜਿਹੜੀਆਂ ਚੀਜ਼ਾਂ ਹੋਣਗੀਆਂ ਦੇਖਣ ਵਾਲੀਆਂ ਉਹਨਾਂ ਦਾ ਪਤਾ ਲੱਗ ਜੂਗਾ, ਨਾਲੇ ਕੋਈ ਹੋਟਲ ਲੱਭ ਲਾਂਗੇ, ਨਾਲੇ ਕੁਝ ਖਾ ਪੀ ਲਵਾਂਗੇ। ਕਾਲਾ ਪੱਥਰ ਬੀਚ ਵੀ ਜਾਣਾ ਆਪਾਂ ਕੱਲ੍ਹ ਨੂੰ, ਰਾਧਾ ਨਗਰ ਬੀਚ ਵੀ ਜਾਣਾ, 11 ਕਿਲੋਮੀਟਰ। ਹਾਂ, ਮਤਲਬ ਸਾਰਾ ਕੁਝ ਆਪਾਂ ਨੂੰ ਸਕੂਟਰੀ ਤੇ ਹੀ ਦੇਖਣਾ ਪਊਗਾ। ਜਦੋਂ ਆਪਾਂ ਹੈਵਲੌਕ ਆਈਲੈਂਡ ਤੇ ਉਤਰੇ ਆ ਨਾ, ਤਾਂ 90% ਲੋਕਾਂ ਦੇ ਇੱਥੇ ਪੈਕੇਜ ਬੁੱਕ ਕੀਤੇ ਹੋਏ ਸੀ। ਪੈਕੇਜ ਬੁੱਕ ਦੇ ਵਿੱਚ ਕੀ ਹੁੰਦਾ ਵੀ ਕੰਪਨੀਆਂ ਤੁਹਾਨੂੰ ਜਾਂ ਮੇਕ ਮਾਈ ਟ੍ਰਿਪ ਵਾਲੇ ਜਾਂ ਕਿਸੇ ਵੀ ਤਰ੍ਹਾਂ ਦੀ ਟਰੈਵਲ ਏਜੰਸੀ ਆ, ਉਹ ਤੁਹਾਨੂੰ ਲੈਣ ਆ ਜੂਗੀ। ਤੁਹਾਡੇ ਰਹਿਣ ਸਹਿਣ ਦਾ, ਹੋਟਲਾਂ ਦਾ, ਖਾਣ ਪੀਣ ਦਾ ਬੰਦੋਬਸਤ ਸਾਰੀ ਉਹ ਕੰਪਨੀ ਹੀ ਕਰੂਗੀ। ਪਰ ਜਿਵੇਂ ਸਾਡੇ ਵਰਗੇ ਕੋਈ ਸੋਲੋ ਆਉਂਦੇ ਨੇ ਜਾਂ ਕੋਈ ਫੈਮਿਲੀ ਸਾਰਾ ਕੁਝ ਆਪ ਮੈਨੇਜ ਕਰਨਾ ਚਾਹੁੰਦੀ ਆ, ਤਾਂ ਸਾਰਿਆਂ ਤੋਂ ਪਹਿਲਾਂ ਇੱਥੇ ਆ ਕੇ ਮੈਂ ਸੋਲੋ ਵਾਸਤੇ ਦੱਸਦਾ ਵੀ ਜਿੱਥੇ ਹੈਵਲੌਕ ਤੇ ਲੋਕਾਂ ਨੂੰ ਜਹਾਜ਼ ਲਾਹੁੰਦਾ ਨਾ ਸ਼ਿਪ ਪਾਣੀ ਵਾਲਾ, ਉਹਦੇ ਨੇੜੇ ਤੇੜੇ ਤੁਹਾਨੂੰ ਸਕੂਟਰੀ ਰੈਂਟ ਕਰਨ ਵਾਲੀਆਂ ਦੁਕਾਨਾਂ ਮਿਲ ਜਾਣਗੀਆਂ। ਤੇ ਜਿਹੜੀ ਆਹ ਸਕੂਟਰੀ ਖੜ੍ਹੀ ਹੈ ਚਿੱਟੇ ਰੰਗ ਦੀ ਐਕਟਿਵਾ 3811 ਨੰਬਰ, ਇਹ ਮੈਂ ਸਕੂਟਰੀ ਰੈਂਟ ਕਰ ਲਈ। 500 ਰੁਪਈਆ ਆਪਾਂ ਨੂੰ ਇੱਕ ਦਿਨ ਦਾ ਪਿਆ। ਉਸ ਤੋਂ ਬਾਅਦ ਫਿਰ ਇੱਕ ਬੰਦਾ ਲੱਭਿਆ ਮੈਂ, ਉਹ ਬੰਦੇ ਨਾਲ ਗੱਲਬਾਤ ਕੀਤੀ 2-4 ਮਿੰਟ, ਉਹਨੇ ਆਪਾਂ ਨੂੰ ਇੱਥੇ ਇੱਕ ਸਸਤਾ ਹੋਟਲ ਦਵਾਤਾ, 800 ਰੁਪਏ ਦਾ ਕਮਰਾ ਦਵਾਤਾ। ਇਹ ਦੋ ਕੰਮ ਆਪਣੇ ਨਿਬੜ ਗਏ। ਤੇ ਹੁਣ ਗੂਗਲ ਤੇ ਮੈਂ ਸਰਚ ਮਾਰਿਆ ਪਿਓਰ ਵੈਜੀਟੇਰੀਅਨ ਰੈਸਟੋਰੈਂਟ, ਉਹ ਇੱਥੇ ਨੇੜੇ ਹੀ ਆ। ਹੁਣ ਆਪਾਂ ਉੱਥੇ ਚੱਲਦੇ ਆ ਰੋਟੀ ਪਾਣੀ ਖਾਣ। ਟੂਰਿਸਟ ਬਹੁਤ ਜ਼ਿਆਦੇ ਆ, ਹੋਟਲਾਂ ਨੂੰ ਤਾਂ ਜਿੰਦੇ ਲੱਗੇ ਪਏ ਨੇ ਸਾਰੇ ਕਮਰਿਆਂ ਨੂੰ, ਕਿਉਂਕਿ ਦੁਨੀਆ ਇੱਥੇ ਰਾਤ ਨੂੰ ਹੀ ਕਮਰਿਆਂ 'ਚ ਵੜਦੀ ਆ, ਸਵੇਰੇ ਨਿਕਲ ਜਾਂਦੀ ਆ, ਸਾਰੀਆਂ ਐਕਟੀਵਿਟੀਆਂ ਕਰਕੇ ਰਾਤ ਨੂੰ ਕਮਰਿਆਂ 'ਚ ਵੜਦੀ ਆ। ਤੇ ਇੱਥੇ ਘੁੰਮਣ ਵਾਸਤੇ 2 ਦਿਨ ਕਾਫੀ ਨੇ, ਤੀਜੇ ਦਿਨ ਹੈਵਲੌਕ ਦੇ ਵਿੱਚ ਤੁਸੀਂ ਬੋਰ ਹੋ ਜਾਓਗੇ। 2 ਦਿਨ ਬਹੁਤ ਜ਼ਿਆਦੇ ਨੇ ਤੇ ਮੈਂ ਵੀ 2 ਦਿਨਾਂ ਵਾਸਤੇ ਹੀ ਇੱਥੇ ਰਹਿਣ ਆਇਆ, ਇੱਕ ਦਿਨ ਅੱਜ ਦਾ ਤੇ ਇੱਕ ਦਿਨ ਕੱਲ੍ਹ ਦਾ। ਦੋ ਤਿੰਨ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਨੇ, ਉਹ ਸਾਰਾ ਕੁਝ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਹੀ ਘੁੰਮ ਲਾਂਗੇ। ਇੱਥੇ ਇੱਕ ਪਿਓਰ ਵੈਜ ਰੈਸਟੋਰੈਂਟ ਬਣਿਆ ਹੋਇਆ ਜੀ, ਵੈਗਨ ਲਾਈਟ ਪਿਓਰ ਵੈਜ। ਅੰਦਰ ਇਕੱਠ ਦੇਖੋ ਤੁਸੀਂ ਕਿੰਨਾ ਭਾਈ। ਆਹ ਦੇਖੋ, ਹਰ ਵਾਰ ਦੀ ਤਰ੍ਹਾਂ ਆਪਣਾ ਫੇਵਰੇਟ ਚੀਜ਼। ਹੁਣ ਆਪਾਂ ਹੈਵਲੌਕ 'ਚ ਮੇਨ ਮਕਸਦ ਆਪਣਾ ਕੀ ਆ ਇੱਥੇ ਆਉਣ ਦਾ, ਵਾਟਰ ਐਕਟੀਵਿਟੀਆਂ ਆਪਾਂ ਕਰਨੀਆਂ ਨੇ। ਅੰਡੇਮਾਨ ਨਿਕੋਬਾਰ ਆਈਲੈਂਡ ਦੇ ਵਿੱਚ ਵਾਟਰ ਐਕਟੀਵਿਟੀ ਕਰਨ ਵਾਸਤੇ ਹੈਵਲੌਕ ਆਈਲੈਂਡ, ਸਵਰਾਜ ਦੀਪ ਜਿਹਨੂੰ ਕਹਿ ਦਿੰਦੇ ਨੇ, ਸਭ ਤੋਂ ਜ਼ਿਆਦਾ ਫੇਮਸ ਆ। ਕਿਸੇ ਟਰੈਵਲ ਏਜੰਸੀ ਨਾਲ ਇੱਥੇ ਗੱਲ ਕਰਕੇ ਦੇਖਦੇ ਆ ਜਿਹੜੀ ਆਪਾਂ ਨੂੰ ਠੀਕ ਠਾਕ ਰੇਟ ਦੇ ਵਿੱਚ ਸਕੂਬਾ ਡਾਈਵਿੰਗ ਕਰਵਾ ਦੇ। ਬਹੁਤ ਮਹਿੰਗਾ ਪ੍ਰੋਜੈਕਟ ਆ ਇਹ, ਇਕੱਲੇ ਵਾਸਤੇ ਵੀ, ਚਾਹੇ ਫੈਮਿਲੀ ਵਾਸਤੇ, ਚਾਹੇ ਜਿੰਨੇ ਮਰਜ਼ੀ ਬੰਦੇ ਆਈ ਜਾਣ। 5-6 ਹਜ਼ਾਰ ਦੀ ਗੱਲਬਾਤ ਹੁੰਦੀ ਆ ਕਹਿੰਦੇ, ਸੁਣਨ ਦੇ ਵਿੱਚ ਤਾਂ ਇਹੀ ਆਇਆ। ਬਾਕੀ ਜਦੋਂ ਆਪਾਂ ਆਪ ਜਾ ਕੇ ਗੱਲਬਾਤ ਕਰਾਂਗੇ ਉਦੋਂ ਪਤਾ ਲੱਗੂਗਾ। ਜਿਹੜੀਆਂ ਇੱਥੇ ਫੈਮਲੀਆਂ ਘੁੰਮਣ ਆਉਂਦੀਆਂ ਨੇ, ਉਹ ਪਤਾ ਕੀ ਕਰਦੀਆਂ ਨੇ, ਇੱਥੇ ਆ ਕੇ ਮੇਕ ਮਾਈ ਟ੍ਰਿਪ ਹੋ ਗਿਆ ਜਾਂ ਹੋਰ ਟਰੈਵਲ ਏਜੰਸੀਆਂ ਨਾਲ ਉਹਨਾਂ ਦੇ ਪੈਕੇਜ ਬੁੱਕ ਹੁੰਦੇ ਨੇ, ਉਹਨਾਂ ਦੇ ਪੈਕੇਜ ਬੁੱਕ ਹੁੰਦੇ ਨੇ ਤੇ ਫਿਰ ਸਾਰੀ ਜ਼ਿੰਮੇਵਾਰੀ ਉਹ ਟਰੈਵਲ ਏਜੰਸੀਆਂ ਦੀ ਹੋ ਜਾਂਦੀ ਹੈ। ਤੁਸੀਂ ਸ਼ਿਪ 'ਚੋਂ ਉਤਰੋ, ਨਾਲ ਦੀ ਨਾਲ ਤੁਹਾਨੂੰ ਉਹ ਕੰਪਨੀ ਦੇ ਬੰਦੇ ਲੈਣ ਆ ਜਾਣਗੇ। ਰੱਖਣ ਦਾ, ਖਾਣ ਪੀਣ ਦਾ, ਰਹਿਣ ਕਰਨ ਦਾ ਸਾਰਾ ਇੰਤਜ਼ਾਮ ਤੁਹਾਡੇ ਉਹ ਕੰਪਨੀ ਵਾਲੇ ਹੀ ਕਰਨਗੇ। ਸਕੂਟਰੀ ਵੀ ਮਿਲ ਜਾਂਦੀ ਹੈ, ਮੋਟਰਸਾਈਕਲ ਵੀ ਮਿਲ ਜਾਂਦਾ। ਮੋਟਰਸਾਈਕਲ ਦੇ ਉੱਤੇ ਵਲੌਗ ਬਣਾਉਣਾ ਥੋੜ੍ਹਾ ਜਿਹਾ ਔਖਾ, ਮੋਟਰਸਾਈਕਲ ਤੇ ਥੋੜ੍ਹਾ ਜਿਹਾ ਵਲੌਗ ਬਣਾਉਣਾ ਔਖਾ। ਜਿਨ੍ਹਾਂ ਨੂੰ ਮੈਂ ਸਿਰ ਮਾਰਦਾ ਜਾਂਦਾ, ਇਹ ਸਾਰੇ ਸਰਦਾਰ ਬੰਦੇ ਨੇ। ਸਰਦਾਰ ਬੰਦੇ ਮੈਂ ਦੇਖਿਆ ਇੱਕ ਦੂਜੇ ਨੂੰ ਇੱਥੇ ਸਾਰੇ ਹੀ ਬੁਲਾਉਂਦੇ ਨੇ। Port Blair ਜਦੋਂ ਮੈਂ ਘੁੰਮ ਰਿਹਾ ਸੀ ਨਾ, ਉੱਥੇ ਵੀ ਬਹੁਤ ਬੰਦੇ ਲੰਘਦੇ ਸੀ ਕੋਲ ਦੀ, ਪਰ ਬੁਲਾ ਕੇ ਲੰਘਦੇ ਸੀ। ਇੱਥੇ ਤੇਲ ਬਹੁਤ ਸਸਤਾ ਯਾਰ, ਉੱਥੇ 84 ਰੁਪਏ ਸੀ, ਇੱਥੇ 82 ਰੁਪਏ ਲੀਟਰ। ਜੁਪੀਟਰ ਆ ਯਾਰ ਇਹ, ਮੈਂ ਐਕਟਿਵਾ ਕਹੀ ਜਾਂਦਾ ਸੀ ਇਹਨੂੰ। 150 ਦਾ ਪਵਾ ਲਿਆ, ਬਹੁਤ ਆ, 2 ਲੀਟਰ ਪੈ ਗਿਆ। 20-30 ਕਿਲੋਮੀਟਰ ਆਪਾਂ ਚਲਾਉਣਾ ਸਾਰਾ ਇਹ। ਇੱਥੇ ਘੁੰਮ ਕੇ ਨਹੀਂ ਪਤਾ ਲੱਗਦਾ ਵੀ ਤੁਸੀਂ ਕਿਸੇ ਆਈਲੈਂਡ ਤੇ ਘੁੰਮ ਰਹੇ ਹੋ, ਐਂ ਲੱਗੂ ਜਿਵੇਂ ਤੁਸੀਂ ਕੇਰਲਾ ਘੁੰਮ ਰਹੇ ਹੋ, ਕਿਉਂਕਿ ਆਲੇ ਦੁਆਲੇ ਨਾਰੀਅਲ ਦੇ ਦਰਖਤ ਬਹੁਤ ਲੱਗੇ ਹੋਏ ਨੇ। ਪਰ ਜਦੋਂ ਤੁਸੀਂ ਕੋਈ ਨੇੜੇ ਤੇੜੇ ਬੀਚ ਦੇਖਦੇ ਹੋ ਨਾ, ਉਦੋਂ ਮਾੜਾ ਜਿਹਾ ਫੀਲ ਆਉਂਦਾ। ਆਈਲੈਂਡ ਜਿਹੜਾ ਹੁੰਦਾ ਮੇਨ ਬੀਚਾਂ ਦੇ ਕਿਨਾਰੇ ਹੀ ਹੁੰਦਾ ਸਾਰਾ ਵਸਿਆ ਉਹ ਹੁੰਦਾ, ਤਾਂ ਮਤਲਬ ਸ਼ਹਿਰ ਵੀ ਅੰਦਰ, ਪਰ ਜਿਹੜੇ ਟੂਰਿਸਟ ਘੁੰਮਣ ਆਉਂਦੇ ਨੇ ਸਾਰੇ ਉਹ ਬੀਚਾਂ ਤੇ ਹੀ ਫਿਰਦੇ ਹੁੰਦੇ ਨੇ।
ਆਹ ਦੇਖੋ, ਇੱਧਰ ਸਾਰਾ ਕੇਰਲਾ ਵਾਲਾ ਫੀਲ ਆ, ਹਰਿਆਲੀ ਹਰੇਬਾਈ ਆ। ਦਿਨੇ ਮੌਸਮ ਥੋੜ੍ਹਾ ਜਿਹਾ ਗਰਮ ਆ, 30-32 ਡਿਗਰੀ, ਪਰ ਰਾਤ ਨੂੰ ਪੱਖੇ ਥੱਲੇ ਮੌਸਮ ਠੀਕ ਹੋ ਜਾਂਦਾ। ਏਸੀ ਵਾਲਾ ਕਮਰਾ ਤੁਹਾਨੂੰ 1200 ਰੁਪਏ ਦਾ ਮਿਲ ਜਾਂਦਾ, ਨਾਨ ਏਸੀ ਵਾਲਾ 800 ਰੁਪਏ ਦਾ ਮਿਲ ਜਾਂਦਾ। ਮੈਂ ਬਸ ਹੁਣ ਉਹੀ ਟਾਈਮ ਪਾਸ ਕਰਨ ਆਇਆ ਹੋਇਆ ਇੱਧਰਲੇ ਪਾਸੇ ਤੇ ਇੱਕ ਦੋ ਚੀਜ਼ਾਂ ਪਤਾ ਕਰਨ ਆਇਆ ਹੋਇਆ, ਜਿਹੜੀਆਂ ਆਪਾਂ ਕੱਲ੍ਹ ਨੂੰ ਤੜਕੇ 6 ਵਜੇ ਲੱਗ ਜਾਂਗੇ ਉਹਨਾਂ ਪਿੱਛੇ। ਪੂਰਾ ਸ਼ਹਿਰ ਵਸਿਆ ਹੋਇਆ ਇੱਥੇ, ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਆਹ ਦੇਖੋ, ਆਬਾਦੀ ਬਹੁਤ ਹੈ ਇੱਥੇ ਦੀ ਵੀ, ਪੋਰਟ ਬਲੇਅਰ ਵਰਗਾ ਹੀ ਲੱਗਦਾ। ਸਭ ਤਰ੍ਹਾਂ ਦੀਆਂ ਦੁਕਾਨਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਇੱਕ ਨਾਰਥ ਬੇ ਆ, ਉੱਥੇ ਵੀ ਕਹਿੰਦੇ ਸਕੂਬਾ ਡਾਈਵਿੰਗ ਵਗੈਰਾ ਹੁੰਦੀ ਆ, ਜਿਹੜੀ ਚੀਜ਼ ਮੈਂ ਇੱਥੇ ਕਰਨ ਆਇਆ, ਪਰ ਉੱਥੇ ਉਹੀ ਗੱਲ ਆ ਵੀ ਤੁਹਾਨੂੰ ਵਾਪਸ ਮੁੜਨਾ ਪਊਗਾ। ਇੱਥੇ ਤੁਸੀਂ ਰਹਿ ਵੀ ਸਕਦੇ ਹੋ। ਇੱਧਰ ਬਹੁਤ ਵੱਡੀ ਸਬਜ਼ੀ ਮੰਡੀ ਲੱਗੀ ਹੋਈ ਆ। ਇੱਥੇ ਨਹੀਂ ਕੋਈ ਗੁਰਦੁਆਰਾ ਹੈਗਾ, ਗੁਰਦੁਆਰਾ ਸਿਰਫ ਪੋਰਟ ਬਲੇਅਰ ਤੇ ਆ। ਆਹ ਦੇ ਇੱਧਰ ਬਾਈ ਸਰਦਾਰ ਸਕੂਟਰੀ ਰੈਂਟ ਤੇ ਲਈ ਹੋਈ ਉਹਨਾਂ ਨੇ ਵੀ। ਚੱਲ ਇਹ ਗੱਲ ਵਧੀਆ ਹੋਈ ਵੀ ਆਪਾਂ ਆਪਦਾ ਕਮਰਾ ਜਿੱਥੋਂ ਜਹਾਜ਼ ਮਿਲਦੇ ਨੇ, ਮਤਲਬ ਜਦੋਂ ਆਪਾਂ ਵਾਪਸ ਜਾਣਾ ਉਹਦੇ ਨੇੜੇ ਹੀ ਲੈ ਲਿਆ। ਫਿਰ ਟੈਕਸੀਆਂ 'ਚ ਭੱਜਣ ਦੀ ਜਾਂ ਉੱਥੇ ਤੁਰ ਕੇ ਜਾਣ ਦੀ ਆਪਾਂ ਨੂੰ ਕੋਈ ਖੇਚਲ ਜਿਹੀ ਨਹੀਂ ਹੋਣੀ। ਚਾਹ ਇੱਥੇ ਹੈਗੀ ਆ। ਚਿੱਠੀ ਨਾ ਕੋਈ। ਇੱਥੇ ਅੰਗਰੇਜ਼ ਜ਼ਿਆਦਾ ਘੁੰਮ ਰਿਹਾ ਪੋਰਟ ਬਲੇਅਰ ਨਾਲੋਂ। ਇੱਥੇ ਥੋੜ੍ਹਾ ਜਿਹਾ ਰੌਣਕ ਮੇਲਾ ਵੀ ਜ਼ਿਆਦਾ ਲੱਗ ਰਿਹਾ, ਕਿਉਂਕਿ ਇੱਥੋਂ ਦੀ ਜੇ ਆਪਾਂ ਪਾਪੂਲੇਸ਼ਨ ਦੀ ਗੱਲ ਕਰੀਏ ਨਾ, ਤਾਂ 6500 ਬੰਦੇ ਰਹਿੰਦੇ ਨੇ ਇੱਥੇ। ਉਹਦੇ ਵਿੱਚੋਂ 90% ਆਬਾਦੀ ਹੈਗੀ ਆ ਬੰਗਾਲੀਆਂ ਦੀ, ਮਤਲਬ ਬੰਗਾਲੀ ਭਾਸ਼ਾ ਬੋਲਦੇ ਨੇ ਉਹ, ਤੇ ਬਾਕੀ ਸਾਰਾ ਇੱਥੇ ਟੂਰਿਸਟ ਆ। ਕਿਉਂਕਿ ਆਲੇ ਦੁਆਲੇ ਝਾਤ ਮਾਰ ਕੇ ਦੇਖਦੇ ਆ ਤਾਂ ਇੱਥੇ 6500 ਬੰਦਾ ਤਾਂ ਕਦੋਂ ਦਾ ਲੰਘ ਗਿਆ ਮੇਰੇ ਕੋਲ ਦੀ। ਆਹ ਦੇਖੋ, ਇੱਧਰ ਵੀ ਅੰਗਰੇਜ਼ ਹੀ ਘੁੰਮ ਰਹੇ ਨੇ। ਅੰਗਰੇਜ਼ ਜ਼ਿਆਦਾ ਦੇਖਣ ਨੂੰ ਮਿਲ ਰਹੇ ਨੇ ਪੋਰਟ ਬਲੇਅਰ ਨਾਲੋਂ ਇੱਥੇ। ਵੀਡੀਓ ਜੀ ਬਣਾਉਂਦੇ ਰਿਹਾ ਕਰੋ, ਕਦੇ ਵੀ ਬੰਦ ਨਾ ਕਰਿਆ ਕਰੋ। ਪਤਾ ਕਿਉਂ? ਫਿਰ ਵੀਡੀਓ ਕੈਮਰਾ ਦੇਖ ਕੇ ਜੋ ਬੰਦਾ ਤੁਹਾਨੂੰ ਗਲਤ ਮਲਤ ਰੇਟ ਲਾਉਂਦਾ ਜਾਂ ਕੋਈ ਕਿਵੇਂ ਵੀ, ਥੋੜ੍ਹਾ ਜਿਹਾ ਉਹ ਵੀ ਸਤਰਕ ਰਹਿੰਦਾ ਵੀ ਇਹ ਬੰਦੇ ਨਾਲ ਗਲਤ ਮਲਤ ਇਨਫੋਰਮੇਸ਼ਨ ਨਹੀਂ ਸ਼ੇਅਰ ਕਰਨੀ। ਇਸ ਟਾਈਮ ਅਸੀਂ ਬਾਈ ਹੋਰਾਂ ਦੀ ਦੁਕਾਨ ਤੇ ਬੈਠੇ ਸੀ। ਇੱਥੋਂ ਦੀ ਜਿਹੜੀ ਆਈਟਨਰੀ ਆ ਹੈਵਲੌਕ ਆਈਲੈਂਡ ਦੇ ਵਿੱਚ ਘੁੰਮਣ ਵਾਸਤੇ, ਉਹ ਬਹੁਤ ਜ਼ਰੂਰੀ ਸੀ। ਬਾਈ ਹੋਰਾਂ ਕੋਲ ਬੈਠੇ ਨੂੰ ਮੈਨੂੰ 15-20 ਮਿੰਟ ਹੋ ਗਏ। ਇਹਨਾਂ ਨੇ ਸਾਰਾ ਮੋਟਾ-ਮੋਟਾ ਆਪਾਂ ਨੂੰ ਸਮਝਾਤਾ। ਜਿਹੜੀ ਵਾਟਰ ਐਕਟੀਵਿਟੀਜ਼ ਕਰਨ ਵਾਸਤੇ ਆਪਾਂ ਇੱਥੇ ਆਏ ਆ, ਉਹਦੇ ਵਾਸਤੇ ਸਭ ਤੋਂ ਜ਼ਰੂਰੀ ਗੱਲ ਆ ਕਿ ਤੁਸੀਂ ਮੈਡੀਕਲ ਫਿੱਟ ਹੋਣੇ ਚਾਹੀਦੇ ਹੋ। ਤੁਹਾਨੂੰ ਅਸਥਮਾ ਦੀ ਪ੍ਰੋਬਲਮ, ਬੀਪੀ ਦੀ ਪ੍ਰੋਬਲਮ, ਕੋਈ ਤੁਹਾਡੀ ਸਰਜਰੀ 6 ਮਹੀਨੇ ਦੇ ਵਿੱਚ ਵਿੱਚ ਨਾ ਹੋਈ ਹੋਵੇ, ਮੋਟੀਆਂ-ਮੋਟੀਆਂ, ਮਤਲਬ ਤੁਹਾਨੂੰ ਕੋਈ ਵੀ ਮੈਡੀਕਲ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਆਪਦੀ ਮੈਡੀਕਲ ਪ੍ਰੋਬਲਮ ਨੂੰ ਲੁਕੋ ਕੇ ਇਹਨਾਂ ਨਾਲ ਐਕਟੀਵਿਟੀ ਕਰਨ ਚਲੇ ਗਏ, ਤਾਂ ਮੈਡੀਕਲ ਫਾਰਮ ਜਿਹੜਾ ਤੁਹਾਡੇ ਕੋਲੋਂ ਸਰਟੀਫਿਕੇਟ ਮਤਲਬ ਸਾਈਨ ਕਰਵਾਉਣਗੇ, ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। अगर आपको कोई नहीं बताता है कि हमें कोई मेडिकल की प्रॉब्लम नहीं है, बाद में उसको प्रॉब्लम आ गई अंदर,
तो उसको रिस्पॉन्सिबिलिटी उसके ऊपर है।
उसकी रिस्पॉन्सिबिलिटी है, आपने मतलब बंदे की जिम्मेवारी है आपको बताना।
जब आप मेडिकल फॉर्म सबमिट फिल करने जाएंगे ना, तो उसमें आपको सिग्नेचर करना होगा।
हाँ जी। ठीक है।
ये मैं अपने ओन से कर रहा हूँ, तो उसकी रिस्पॉन्सिबल मैं रहूँगा जो भी होगा।
अपने बिहाफ पे।
तो अगर मेडिकल मेडिकल कंडीशन टर्म्स होता है, अगर उस पर आपने छुपा दिया कोई चीज़ तो उसके रिस्पॉन्सिबल आप रहेंगे।
ठीक है। ਕਿਉਂਕਿ ਇਹ ਡੀਪ ਵਾਟਰ ਦੇ ਵਿੱਚ ਐਕਟੀਵਿਟੀਜ਼ ਹੁੰਦੀਆਂ ਨੇ, ਉੱਥੇ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ। ਜੇ ਤੁਹਾਡੇ ਟਾਂਕੇ ਟੂੰਕੇ ਲੱਗੇ ਨੇ, ਉਹ ਟਾਂਕੇ ਪ੍ਰੈਸ਼ਰ ਦੇ ਨਾਲ ਉਖੜ ਵੀ ਸਕਦੇ ਨੇ। ਤੇ ਉਹ ਸਾਰੀਆਂ ਚੀਜ਼ਾਂ ਤੁਸੀਂ ਇੱਥੇ ਜਦੋਂ ਕਰਨ ਆਉਂਗੇ ਐਕਟੀਵਿਟੀਜ਼, ਤਾਂ ਕਿਸੇ ਵੀ ਚੀਜ਼ ਦਾ ਲੁਕੋ ਨਹੀਂ ਰੱਖਣਾ। ਮੋਟਾ ਮੋਟਾ ਮੈਂ ਬਾਈ ਹੋਰਾਂ ਤੋਂ ਖਰਚਾ, ਐਸਟੀਮੇਟ, ਆਈਡੀਆ ਸਾਰਾ ਲਵਾ ਲਿਆ ਤੇ ਕਿਹੜੀਆਂ ਕਿਹੜੀਆਂ ਐਕਟੀਵਿਟੀਜ਼ ਆਪਾਂ ਕਰਦੇ ਹਾਂ ਅੱਗੇ ਸਮੁੰਦਰ ਦੇ ਵਿੱਚ, ਉਹ ਸਾਰਾ ਤੁਹਾਨੂੰ ਆਉਣ ਵਾਲੇ ਵਲੌਗਾਂ ਦੇ ਵਿੱਚ ਦੇਖਣ ਨੂੰ ਮਿਲੂਗਾ। ਬਾਈ ਹੋਰੇ ਹੈਗੇ ਨੇ ਯੂਪੀ ਤੋਂ ਤੇ ਹੋ ਸਕਦਾ ਆਪਾਂ ਇਹਨਾਂ ਨਾਲ ਹੀ ਜਿਹੜੀ ਐਕਟੀਵਿਟੀਜ਼ ਕਰਨੀਆਂ ਨੇ ਉਹ ਸਾਰੀਆਂ ਕਰਾਂਗੇ। ਅੱਜ ਸ਼ਾਮ ਹੋ ਗਈ, ਹਨੇਰਾ ਹੋ ਗਿਆ ਤੇ ਕੱਲ੍ਹ ਨੂੰ ਬੀਚਾਂ ਦੇਖਾਂਗੇ, ਸਾਰਾ ਕੁਝ ਆਪਾਂ ਇੱਥੇ ਹੀ ਕਰਾਂਗੇ। ਹੁਣ ਹੈਵਲੌਕ ਆਈਲੈਂਡ ਦੇ ਵਿੱਚ 2 ਦਿਨ ਆਪਣੇ ਕੋਲ ਟੋਟਲ ਹੈਗੇ ਨੇ। ठीक है भाई, अगर मेरा सारा प्लान सेटलमेंट करके फिर मैं आपको बताता हूँ, ठीक है?
चलिए आइए।
हाँ बिल्कुल। आपकी company का नाम क्या है?
और अच्छा test Havelock tour and travels, Havelock tour and travels, Havelock water sport.
Havelock Havelock tour and travels. ਵਧੀਆ ਬੰਦੇ ਨੇ, ਇਹਨਾਂ ਨੇ ਬਹੁਤ ਮਤਲਬ ਚੀਜ਼ਾਂ ਨੂੰ ਸਮਝਣ ਦੇ ਵਿੱਚ ਹੈਲਪ ਕੀਤੀ ਆ। ਲੋ ਜੀ, ਸ਼ਾਮ ਦਾ 8:30 ਵਜੇ ਦਾ ਟਾਈਮ ਹੋ ਗਿਆ, ਹਜੇ ਤੱਕ ਮੈਂ ਕਮਰੇ 'ਚ ਨਹੀਂ ਗਿਆ ਕਿਉਂਕਿ ਨਜ਼ਾਰਾ ਬਹੁਤ ਆ ਰਿਹਾ ਇੱਥੇ ਘੁੰਮਣ ਦਾ ਯਾਰ। ਠੰਡੀ ਠੰਡੀ ਮੱਠੀ ਮੱਠੀ ਹਵਾ ਲੱਗ ਰਹੀ ਆ। ਦੇਖਿਆ ਮੈਂ ਕੁਝ ਨਹੀਂ, ਬਸ ਉਹ ਸਕੂਟਰੀ ਲੈ ਕੇ ਮੈਂ ਗੇੜੇ ਜੇ ਕੱਢੀ ਜਾਂਦਾ, ਸਵਾਦ ਆ ਰਿਹਾ, ਐਂ ਲੱਗਦਾ ਵੀ ਪਤਾ ਨਹੀਂ ਕਿਹੜੀ ਥਾਂ ਦੇ ਉੱਤੇ ਆ ਗਏ। ਤੇ ਹੁਣੇ ਮੈਂ ਜਾ ਕੇ ਆਈਟਨਰੀ ਬਣਾ ਕੇ ਲੈ ਕੇ ਆਇਆ ਤੇ ਚੰਗੀ ਤਰ੍ਹਾਂ ਪੂਰੀ ਜਾਂਚ ਪੜਤਾਲ ਕਰਕੇ ਆਇਆ। ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਦਾ ਕਮਰੇ 'ਚ ਜਾਣ ਤੋਂ ਪਹਿਲਾਂ ਪਹਿਲਾਂ ਬਈ, ਸਭ ਤੋਂ ਔਖੀ ਇਹਨਾਂ ਆਈਲੈਂਡਾਂ ਦੇ ਉੱਤੇ ਘੁੰਮਣਾ ਤੁਹਾਡੀ ਪਲੈਨਿੰਗ ਆ ਵੀ ਤੁਸੀਂ ਘੁੰਮਣਾ ਕਿਵੇਂ ਆ। ਤੇ ਲਖਨਊ ਦੇ ਬੰਦੇ ਨਾਲ ਮੇਰੀ ਗੱਲ ਹੋਈ ਸੀ ਜਦੋਂ ਆਪਾਂ ਸ਼ਿਪ ਦੇ ਵਿੱਚ ਆ ਰਹੇ ਸੀ, ਉਹ ਬੰਦਾ ਕਹਿੰਦਾ ਵੀ ਸਾਰਾ ਮੈਂ ਕੁਛ ਪ੍ਰੀ ਪਲਾਨ ਕਰਕੇ ਆਇਆ ਸੀ ਤੇ ਇੱਕ ਨਿੱਕੀ ਜਿਹੀ ਗਲਤੀ ਕਰਕੇ ਕਹਿੰਦਾ ਸਾਰਾ ਕੰਮ ਹੌਸ਼ ਪੌਸ਼ ਹੋ ਗਿਆ, ਕਿਤੇ ਥੋੜ੍ਹਾ ਜਿਹਾ ਲੇਟ ਹੋ ਗਏ 2-4 ਘੰਟੇ, ਕਹਿੰਦਾ ਜਿੰਨੀਆਂ ਸ਼ਿਪਾਂ ਸੀ, ਜਿੰਨਾ ਕੁਛ ਸੀ, ਸਾਡਾ ਸਾਰਾ ਕੁਛ ਹੀ ਕੈਂਸਲ ਹੋ ਗਿਆ। ਕਹਿੰਦਾ ਟ੍ਰਿਪ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਹਿੰਦਾ ਸਾਡਾ 20-22 ਹਜ਼ਾਰ ਦਾ ਨੁਕਸਾਨ ਹੋ ਗਿਆ। ਤਾਂ ਕਰਕੇ ਅਸੀਂ ਕੋਈ ਵੀ ਚੀਜ਼ਾਂ ਪ੍ਰੀ ਪਲਾਨ ਨਹੀਂ ਕਰਦੇ, ਕਿਉਂਕਿ ਅੱਗੇ ਜਾ ਕੇ ਉੱਥੇ ਕੀ ਪਤਾ ਕੀ ਦੇਖਣ ਨੂੰ ਮਿਲ ਜੇ, ਇੱਕ ਅੱਧਾ ਦਿਨ ਹੋਰ ਰਹਿਣਾ ਪੈ ਜੇ, ਹਨਾ। ਤਾਂ ਵੱਡਾ ਰਿਸਕ ਨਾ ਲਓ, ਕੋਈ 2-4 ਹਜ਼ਾਰ ਦਾ ਰਿਸਕ ਲੈਣਾ ਤਾਂ ਲੈ ਲਓ, ਪਰ ਸਾਰੀ ਫੈਮਿਲੀ ਦੀਆਂ ਟਿਕਟਾਂ, ਅੱਗੇ ਟੂਰ ਪੈਕੇਜ ਬੁੱਕ ਕਰਨੇ, ਉਹ ਸ਼ਾਇਦ ਮੈਨੂੰ ਲੱਗਦਾ ਵੀ ਤੁਹਾਡੇ ਵਾਸਤੇ ਰਿਸਕੀ ਕੰਮ ਹੋ ਸਕਦਾ। ਪਰ ਜੇ ਤੁਸੀਂ ਕਿਸੇ ਕੰਪਨੀ ਥਰੂ ਕਰਕੇ ਆ ਰਹੇ ਹੋ, ਹਨਾ, ਕੋਈ ਪੈਕੇਜ ਲੈ ਕੇ ਆ ਰਹੇ ਹੋ ਇੱਥੇ ਘੁੰਮਣ ਵਾਸਤੇ 5 ਦਿਨਾਂ ਦਾ, 4 ਦਿਨਾਂ ਦਾ, ਉਹ ਫਿਰ ਕੰਪਨੀ ਵਾਲਿਆਂ ਦੀ ਜ਼ਿੰਮੇਵਾਰੀ ਆ, ਉਹ ਗੱਲ ਅਲੱਗ ਆ ਗਈ। ਪਰ ਜੇ ਤੁਸੀਂ ਆਪ ਦੇ ਐਂਡ 'ਤੇ ਸਾਰਾ ਕੁਛ ਹੀ ਮਤਲਬ ਟਿਕਟਾਂ ਟੁਕਟਾਂ ਪਹਿਲਾਂ ਬੁੱਕ ਕਰਵਾ ਲਓਗੇ, ਐਕਟੀਵਿਟੀ ਵਾਲਿਆਂ ਨੂੰ ਪਹਿਲਾਂ ਪੈਸੇ ਦੇ ਦੋਗੇ, ਉਹ ਫਿਰ ਮੈਨੂੰ ਲੱਗਦਾ ਇਹ ਬਹੁਤ ਵੱਡਾ ਰਿਸਕ ਆ। ਤਾਂ ਕਰਕੇ ਫਿਰ ਇਹ ਚੀਜ਼ਾਂ ਦੇ ਵਿੱਚ ਥੋੜ੍ਹਾ ਜਿਹਾ ਦਿਮਾਗ ਲੱਗਦਾ। ਮੈਂ ਇੱਥੇ ਪਹੁੰਚ ਗਿਆ ਸੀ 4 ਵਜੇ ਨੂੰ, 4 ਵਜੇ ਤੋਂ ਲੈ ਕੇ 8 ਵਜੇ ਤੱਕ ਮੈਂ ਆਹੀ ਕੁਛ ਹੀ ਕਰਦਾ ਫਿਰ ਰਿਹਾ ਤੇ ਹੁਣ ਪੂਰੀ ਇੱਕ ਪੱਕੀ ਆਈਟਨਰੀ ਬਣ ਗਈ ਵੀ ਕੱਲ੍ਹ ਨੂੰ ਸਵੇਰੇ ਕੀ ਕਰਨਾ, ਦੁਪਹਿਰੇ ਕੀ ਕਰਨਾ, ਆਥਣੇ ਕੀ ਕਰਨਾ। ਨਾ ਮਤਲਬ ਵੀ ਪਰਸੋਂ ਨੂੰ ਮੇਰੀ ਸ਼ਾਮ ਨੂੰ 4 ਵਜੇ ਇੱਥੋਂ ਉਹ ਸ਼ਿਪ ਜਾਣੀ ਆ, ਉਹ 4 ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਕੋਲ ਸਾਰਾ ਦਿਨ ਪਿਆ ਹੋਊਗਾ ਤੇ ਉਦੋਂ ਮੈਂ ਕੀ ਕਰਨਾ, ਹਨਾ, ਉਹ ਸਾਰੀ ਆਪਾਂ ਪਲੈਨਿੰਗ ਕਰ ਲਈ। ਤੇ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜਿਹੜੀਆਂ ਹੁਣ ਆਪਾਂ ਨਵੀਆਂ ਐਕਟੀਵਿਟੀਆਂ ਕਰਾਂਗੇ, ਉਹਦੇ ਬਾਰੇ ਮੈਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਆਇਆ ਵੀ ਉਹ ਐਕਟੀਵਿਟੀਆਂ ਕਰਨ ਵਾਸਤੇ ਤੁਹਾਡਾ ਫਿਜ਼ੀਕਲ ਫਿਟਨੈਸ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਆ। ਨਿੱਕੀ ਜਿਹੀ ਗਲਤੀ ਤੁਹਾਡੀ ਜਾਨ ਦਾ ਕਾਰਨ ਵੀ ਬਣ ਸਕਦੀ ਆ। ਸੋ ਨਵੀਂ ਵੀਡੀਓ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।